ਅਦਾਇਗੀ ਦੇ ਲਈ ਆਈ ਸਕੈਨਿੰਗ ਹੋਣੀ ਹੈ ਜੀ ਕਿਸਾਨ ਦੀ। ਇਸ ਸਕੈਨਿੰਗ ਤੋਂ ਬਿਨਾ ਕਹਿੰਦੇ ਇਸ ਵਾਰ ਖਾਤਿਆਂ 'ਚ ਪੈਸੇ ਨਹੀਂ ਆਉਣੇ। ਤੇ ਇਸ ਮਸਲੇ ਦੇ ਉੱਤੇ ਜੇ ਇੰਜ ਅੱਗੇ ਵਧਿਆ ਗਿਆ ਫਿਰ ਤੁਸੀਂ ਹਿਸਾਬ ਲਾਉ ਕੇ ਹੋਊਗਾ ਚਲੋ ਜੀ। ਪੰਜਾਬ 'ਚ ਨਹੀਂ ਹੋਵੇਗੀ ਕਹਿੰਦੇ ਜੀ ਫਰਜੀ ਐਂਟਰੀ ਨਾ ਗਲਤ ਅਦਾਇਗੀ ਹੋਏਗੀ। ਪਹਿਲੀ ਵਾਰ ਕਿਸਾਨਾਂ ਦੀ ਆਈ ਸਕੈਨਿੰਗ ਮੰਡੀਆਂ ਦੇ ਵਿੱਚ ਸ਼ੁਰੂ ਹੋ ਜਾਣੀ ਆ। ਤਾਹੀਂ ਫਸਲ ਦੀ ਪੇਮੈਂਟ ਮਿਲੇਗੀ ਜਦੋਂ ਆਈਸਕੈਨਿੰਗ ਹੋਊਗੀ ਕਿਸਾਨ ਨੂੰ ਜਿਹਦੇ ਨਾਂ ਦੇ ਉੱਤੇ ਜ਼ਮੀਨ ਬੋਲਦੀ ਆ ਉਹ ਕਹਿੰਦੇ ਬਕਾਇਲ ਤੌਰ ਤੇ ਲੈਂਡ ਮੈਪਿੰਗ ਦਾ ਕੰਮ ਚੱਲ ਰਿਹਾ ਉਹਦੇ ਤਹਿਤ ਰਿਕਾਰਡ 'ਚ ਜਿਹਦੀ ਜਿਹਦਾ ਨਾਮ ਬੋਲਦਾ ਹੋਇਆ ਕਰੂਗਾ ਉਹ ਪਤਾ ਲੱਗ ਜਾਊਗਾ ਕਿ ਜਿਹਦੀ ਇੰਨੀ ਜ਼ਮੀਨ ਆ ਇੰਨੀ ਫਸਲ ਇਹਨੇ ਬੀਜੀ ਹੋਈ ਐ ਫਸਲ ਹੈਗੀ ਸੀ ਤੇ ਖੇਤੀ ਉਹ ਮੰਡੀ ਚਾਹੀਆ ਤਾਂ ਕਿ ਜਿਹੜੀ ਬਾਹਰੋਂ ਆ ਕੇ ਫਸਲ ਵੇਚਦੀ ਆ ਉਹ ਰੁਕ ਜੂਗੀ ਬਿਲਕੁਲ ਚੰਗੀ ਗੱਲ ਐ ਜੀ ਬਾਹਰਲੀ ਫਸਲ ਤਾਂ ਅਮ ਬਟਾ ਮਤਾ ਮੁੱਦਾ ਰਿਹਾ ਕਿ ਜਿਹਨਾਂ ਸਵੇਚ ਐਮਐਸਪੀ ਨੂੰ ਉਥੋਂ ਲਿਆ ਕੇ ਉਰੇ ਵਿੱਚ ਲੈਂਦੇ ਨੇ ਹੈਨਾ ਤੇ ਆਰਤੀਆਂ ਨੂੰ ਮਿਲੀ ਭੁਖ ਥੋਕੇ ਪਰ ਹੁਣ ਆ ਉਹਨੂੰ ਚੋਰੀ ਨੂੰ ਰੋਕਣ ਦੇ ਲਈ ਜਿਹੜਾ ਇਹ ਫਾਰਮੂਲਾ ਕਿ ਖੇਤ ਦੇ ਵਿੱਚ ਕਿੰਨੀ ਫਸਲ ਬੀਜੀ ਸੀ ਉੰਨੀ ਮੈਪਿੰਗ ਹੁਣ ਇੱਥੇ ਵੀ ਕਿਤੇ ਉਹੀ ਪੇਚ ਨਾ ਫਸ ਜਵੇ ਜਿਹੜਾ ਤੁਸੀਂ ਕਹਿੰਦੇ ਗਰਦੋਰੀ ਦੇ ਸਮੇਂ ਜੀ ਹੁੰਦਾ ਹੁਣ ਜ਼ਮੀਨ ਬੋਲਦੀ ਹੈ ਕਿਸੇ ਹੋਰ ਦੇ ਨਾਂ ਤੇ ਖੇਤੀ ਕੋਈ ਹੋਰ ਕਰ ਰਿਹਾ ਹੈ ਚਾਹੇ ਠੇਕੇ ਤੇ ਆ ਜਾਂ ਨਹੀਂ ਹੈ ਮੈਂ ਇਹ ਵੀ ਪਰਾਂ ਰੱਖ ਲੂਗਾ